ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਾਰੀਆਂ ਭੈਣਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਇੱਕ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਵੀ ਮੇਰਾ ਐਡਰੈਸ ਜਾਣਨਾ ਚਾਹੁੰਦੀਆਂ ਨੇ, ਉਹ ਸਪੈਸ਼ਲ ਹੈ ਨਾ ਫੋਨ ਕਰਕੇ, ਜਦੋਂ ਮੇਰੀ ਸ਼ਾਪ ਦੇ ਨਜ਼ਦੀਕ ਆ ਜਾਂਦੇ ਆ, ਕਈ ਵਾਰ ਨਹੀਂ ਪਤਾ ਲੱਗਦਾ, ਤਾਂ ਤੁਸੀਂ ਪੁਲ ਉੱਤਰ ਕੇ ਮਤਲਬ ਦੱਸ ਸਕਦੇ ਹੋ, ਤਾਂ ਮੈਂ ਉੱਥੋਂ ਤੁਹਾਨੂੰ ਹੈ ਨਾ ਜਿਹੜੀ ਸ਼ਾਪ ਦੀ location ਹੈ ਉਹ ਸਮਝਾ ਦਾਂਗੀ। ਜਿਹੜੀਆਂ ਭੈਣਾਂ ਵਿਜ਼ਿਟ ਕਰਨਾ ਚਾਹੁੰਦੀਆਂ ਨੇ ਜਾਂ ਫਿਰ ਜਿਹੜੀਆਂ ਭੈਣਾਂ ਵੀ ਹੈ ਨਾ ਆਨਲਾਈਨ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਵੀਡੀਓ ਦੇ ਨੀਚੇ ਮੇਰਾ ਨੰਬਰ ਦਿੱਤਾ ਹੁੰਦਾ, ਉਹ 'ਤੇ ਡਾਇਰੈਕਟ ਮੈਸੇਜ ਕਰਕੇ ਤੁਸੀਂ ਮੇਰੇ ਤੋਂ ਆਪਣਾ ਜਿਹੜਾ ਸੂਟ ਹੈ ਬਾਈ ਕਰ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਔਰ ਆਪਣਾ ਚੈਨਲ ਹੈ ਜੀ ਇੰਸਟਾਗ੍ਰਾਮ ਤੇ ਵੀ ਹੈ Fateh collection ਦੋ ਹਜ਼ਾਰ ਤੇਈ ਦੇ ਨਾਮ ਤੇ, ਮੇਰੇ ਚੈਨਲ ਨੂੰ ਵੀ ਜ਼ਰੂਰ ਫੋਲੋ ਕਰੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਚਨੌਨ ਦੇ ਕੱਟ ਪੀਸ ਲੈ ਕੇ ਆਏ ਹਾਂ। ਦਾਸ ਕੰਪਨੀ ਦੀ ਚਨੌਨ ਹੈ ਜੀ, ਹੰਡਰਡ ਪਰਸੈਂਟ ਪਿਓਰ ਚਨੌਨ ਹੈ। ਥੋੜੇ ਕੱਟ ਪੀਸ ਰਹਿਣਗੇ ਜੀ ਆਪਣੇ ਮਸਲੀਨ ਦੇ, ਬਾਕੀ ਰਹਿਣਗੇ ਚਨੌਨ ਦੇ। ਕਲਰ ਪ੍ਰਿੰਟਿੰਗ ਦੇਖ ਸਕਦੇ ਹੋ, ਸਾਰਿਆਂ ਦੀ ਕੱਟ ਰਹੇਗੀ ਢਾਈ ਤੋਂ ਪਲੱਸ, ਢਾਈ ਤੋਂ ਪਲੱਸ ਰਹੇਗੀ ਜੀ। ਕਿਸੇ ਦੀ ਕਿੰਨੀ ਹੈ, ਚਾਰ ਹੈ, ਢਾਈ ਹੈ, ਤਿੰਨ ਹੈ, ਪੰਜ ਹੈ, ਤੁਸੀਂ ਆਪਣੇ ਚੁਆਇਸ ਦੇ ਅਕੋਰਡਿੰਗ ਜਿਹੜੇ ਕਿ ਇਹ ਕੱਟ ਪੀਸ ਬਾਏ ਕਰ ਸਕਦੇ ਹੋ। ਦੇਖੋ, ਸਭ ਤੋਂ ਪਹਿਲਾਂ ਡਿਜ਼ਾਈਨਿੰਗ ਦੇਖੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪਿਓਰ ਚਨੂਨ ਹੈ ਜੀ। ਜਿਹੜੀਆਂ ਭੈਣਾਂ ਨੂੰ ਦੇਖੋ ਹਨਾ ਬ੍ਰਾਂਡ ਦਾ ਪਤਾ ਹੈ ਜਾਂ ਫਿਰ ਕੱਪੜੇ ਦਾ ਪਾਉਣ ਦਾ ਪਤਾ ਹੈ, ਉਹ ਸਪੈਸ਼ਲੀ ਉਹਨਾਂ ਲਈ ਇਹ ਵੀਡੀਓ ਉਹਨਾਂ ਨੂੰ ਡੈਡੀਕੇਟ ਹੈ, ਕਿਉਂਕਿ ਦਾਸ ਬ੍ਰਾਂਡ ਦੀ ਚਨੌਨ ਹੈ ਜੀ, ਕੋਈ ਇੱਦਾਂ ਉਵੇਂ ਚਨੌਨ ਨਹੀਂ ਹੈਗੀ ਹਨਾ ਵੀ ਕੋਈ ਜਾਲੀ ਜਿਹੀ ਚਨੌਨ ਹੋਏਗੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਇਹ ਉਵੇਂ ਦਾ ਸਟੱਫ ਨਹੀਂ ਹੈ ਜੀ, ਬਹੁਤ ਸੋਹਣਾ ਸਟੱਫ ਹੈ, ਕਲਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਪ੍ਰਾਈਸ ਰਹਿਣਗਾ ਜੀ ਇਹਦਾ ਦੋ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਇਹ ਸੀਗਾ ਫਸਟ ਕਲਰ ਜਿਹੜਾ ਮੈਂ ਖੋਲ੍ਹਿਆ ਸੀ। ਸੈਕਿੰਡ ਹੈਗਾ ਜੀ ਔਰੇਂਜ ਬੇਸ ਦੇ ਉੱਤੇ, ਔਰੇਂਜ ਕਲਰ ਦਾ ਬੇਸ ਰਹਿਣ ਵਾਲਾ ਹੈ, ਉੱਤੇ ਫਲਾਵਰ ਪ੍ਰਿੰਟ ਬਣਿਆ ਹੋਇਆ, ਬੜਾ ਸੋਹਣਾ ਫਲਾਵਰ ਪ੍ਰਿੰਟ ਬਣਿਆ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਥਰਡ ਜਿਹੜਾ ਹੈਗਾ ਜੀ, ਸਾਰੇ ਰਹਿਣਗੇ ਜੀ ਦਾਸ ਕੰਪਨੀ ਦੀ ਮਸਲੀਨ ਹੈ, ਦਾਸ ਦੀ ਹੀ ਆਪਾਂ ਪਹਿਲਾਂ ਟੈਬੀ ਵੇਚੀ ਹੈ, ਦਾਸ ਦੀ ਹੀ ਜਿਹੜੀ ਮਸਲੀਨ ਹੈ, ਦਾਸ ਦੀ ਹੀ ਚਨੂਨ ਹੈ, ਉਹ ਦਾਸ ਦਾ ਹੀ ਔਰਗੈਂਜ਼ਾ ਸੀਗਾ। ਤੇ ਇਹਦਾ ਕਲਰ ਦੇਖੋ ਜੀ, ਕਲਰ ਹੈਗਾ ਲਾਈਟ ਜਿਹੜਾ ਪਰਪਲ ਜਿਹਾ ਸ਼ੇਡ ਹੈ ਜੀ, ਉੱਪਰ ਪ੍ਰਿੰਟ ਬਣਿਆ ਔਰੇਂਜ ਵਾਲਾ ਹੀ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ। ਤੇ ਇਹਦੇ ਵਿੱਚ ਤੁਸੀਂ ਹਨਾ ਜਿਹੜਾ ਪੂਰੇ ਸੂਟ ਦਾ ਹੀ ਸਟੱਫ ਲੱਗ ਰਿਹਾ ਜੀ, ਪੂਰੇ ਸੂਟ ਦਾ ਹੀ ਮਤਲਬ ਸਟੱਫ ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਨੈਕਸਟ ਜਿਹੜਾ ਕਲਰ ਹੈਗਾ ਜੀ ਵਾਈਨ ਬੇਸ ਵਾਈਨ ਹੈ ਜੀ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਇਹੀ ਪ੍ਰਿੰਟਿੰਗ ਕਾਟਨ ਤੇ ਵੀ ਆਈ ਸੀ, ਹੁਣ ਇਹੀ ਪ੍ਰਿੰਟਿੰਗ ਹੈ ਜਿਹੜੀ ਆਪਣੇ ਕੋਲੇ ਚਨੌਨ ਤੇ ਆਈ ਹੈ, ਕੱਟ ਪੀਸਾਂ ਦੇ ਵਿੱਚ ਆਈ ਹੈ ਜੀ। ਪ੍ਰਾਈਸ ਰਹਿਣ ਵਾਲਾ ਦੋ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ, ਤੁਸੀਂ ਜੋ ਮਰਜ਼ੀ ਘਰੇ ਬੈਠੇ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ, ਪਿਓਰ ਚਨੌਨ ਹੈ ਜੀ। ਨੈਕਸਟ ਜਿਹੜਾ ਕਲਰ ਰਹਿਣ ਵਾਲਾ ਜੀ, ਕਲਰ ਹੈਗਾ ਗ੍ਰੀਨ, ਪ੍ਰੋਪਰ ਗ੍ਰੀਨ ਕਲਰ ਹੈ ਜੀ, ਫਲਾਵਰ ਬਣੇ ਹੋਏ ਨੇ ਵਿੱਚ। ਆਲ ਓਵਰ ਸੂਟ ਤੁਹਾਡਾ ਬਣ ਕੇ ਇਹ ਰੈਡੀ ਹੋਊਗਾ। ਬਹੁਤ ਸੋਹਣੀ ਇਹ ਜਿਹੜਾ ਚਨੌਨ ਦਾ ਜਿਹੜਾ ਬੇਸ ਲੱਗਿਆ ਹੋਇਆ ਜੀ, ਬਹੁਤ ਸੋਹਣੀ ਚਨੌਨ ਲੱਗੀ ਵੀ ਹੈ। ਅੱਜ ਕੱਲ੍ਹ ਜਿੱਦਾਂ ਮੌਸਮ ਹੈ ਜੀ, ਇਸ ਤੋਂ ਬਾਅਦ ਅੱਗੇ ਅੱਗੇ ਮੌਸਮ ਆਏਗਾ ਹਨਾ, ਇਹੀ ਸਟੱਫ ਜਿਹੜੇ ਪੈਣਗੇ।
ਬਹੁਤ ਸੋਹਣਾ ਸਟੱਫ ਹੈ ਜੀ, ਫਲਾਵਰ ਪ੍ਰਿੰਟ ਹੈ, ਪ੍ਰਿੰਟਿੰਗ ਵੀ ਬਹੁਤ ਪਿਆਰੀ ਹੈ। ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਇਹਨੂੰ। ਗਰਮੀ ਦੇ ਵਿੱਚ ਇਹ ਵਿਦਆਊਟ ਲਾਈਨਿੰਗ ਨਹੀਂ ਬਣੂਗਾ ਜੀ। ਗਰਮੀ ਦੇ ਵਿੱਚ ਥੋੜ੍ਹਾ ਜਿਹਾ, ਹੁਣ ਵਾਲੇ ਮੌਸਮ ਦੇ ਵਿੱਚ ਨਹੀਂ, ਪਰ ਜਦੋਂ ਵੀ ਹੈ ਨਾ ਪੰਦਰਾਂ ਕੁ ਦਿਨਾਂ ਤੱਕ ਇਹੀ ਜਿਹੜਾ ਸਟੱਫ ਪੈਣਾ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਸੂਟ ਨੂੰ ਬਣਾ ਸਕਦੇ ਹੋ ਡਿਜ਼ਾਈਨਿੰਗ ਕਰਕੇ। ਨੈਕਸਟ ਜਿਹੜਾ ਕਲਰ ਰਹਿਣ ਵਾਲਾ ਜੀ, ਇਹ ਹੈਗਾ ਪ੍ਰੋਪਰ ਕਾਪਰ ਸ਼ੇਡ ਦੀ ਸ਼ਰਟ ਰਹੇਗੀ ਜੀ। ਫਲਾਵਰ ਪ੍ਰਿੰਟ ਬਣਿਆ ਹੈ ਵਿੱਚ, ਕਾਪਰ ਇਹਦੀ ਟੋਨ ਹੈ ਜੀ। ਬੇਸ ਕਲਰ ਹੈਗਾ ਕਾਪਰ ਔਰ ਫਲਾਵਰ ਪ੍ਰਿੰਟ ਬਣਿਆ ਹੋਇਆ ਹੈ। ਚਨੌਨ ਇਹਦਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਨੈਕਸਟ ਹੈ ਜੀ ਜਿਹੜੀ ਬੇਸ ਕਲਰ ਹੈਗਾ ਜੀ, ਗ੍ਰੀਨ ਜੀ ਟੋਨ ਦੇ ਉੱਤੇ ਬਣਿਆ ਹੋਇਆ ਜੀ ਇਹ। ਫਲਾਵਰ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਕਿੰਨੇ ਸੋਹਣੇ ਪ੍ਰਿੰਟ ਦੇ ਫਲਾਵਰ ਬਣੇ ਹੋਏ ਨੇ। ਪ੍ਰਾਈਸ ਰਹੇਗਾ ਜੀ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਇੱਕ ਸੌ ਵੀਹ ਰੁਪਏ ਮੀਟਰ ਦੇ ਹਿਸਾਬ ਨਾਲ ਇਹਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਇਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਜਿਹੜਾ ਕਲਰ ਹੈਗਾ, ਦੇਖੋ ਤੁਸੀਂ ਇੱਕ ਧਿਆਨ ਨਾਲ ਕਿੱਡਾ ਸੋਹਣਾ ਕਲਰ ਹੈ ਜੀ ਇਹ। ਮਸਟਰਡ ਯੈਲੋ ਦੇ ਵਿੱਚ ਇਹਦੇ ਕਲਰਫੁਲ ਬਣਿਆ। ਜਿਹੜੀਆਂ ਭੈਣਾਂ ਕੋਟ ਸੈੱਟ ਵਗੈਰਾ ਬਣਾਉਣਾ ਚਾਹੁੰਦੀਆਂ ਨੇ ਜਾਂ ਫਿਰ ਟੌਪ ਬਣਾਉਣਾ ਚਾਹੁੰਦੀਆਂ ਨੇ, ਇਹਨਾਂ ਦੇ ਕੁੜਤੇ ਬਣਾਉਣਾ ਚਾਹੁੰਦੀਆਂ ਨੇ, ਬਣਾ ਸਕਦੀਆਂ ਨੇ। ਬਹੁਤ ਸੋਹਣਾ ਇਹ ਜਿਹੜਾ ਹੈਗਾ ਆਪਣਾ ਕੱਟ ਪੀਸਾਂ ਦੇ ਵਿੱਚ ਡਿਜ਼ਾਈਨ ਆਏ ਨੇ ਜੀ। ਕੱਟ ਪੀਸਾਂ ਦੇ ਵਿੱਚ ਕੱਪੜਾ ਵੀ ਬਹੁਤ ਸੋਹਣਾ ਹੈ, ਪਿਓਰ ਚਨੌਨ ਸਟੱਫ ਰਹਿਣ ਵਾਲਾ ਜੀ ਇਹਦਾ ਵੀ। ਇਸ ਤੋਂ ਬਾਅਦ ਹੈ ਜੀ ਮਸਲੀਨ, ਦਾਸ ਬ੍ਰਾਂਡ ਦੀ ਹੀ ਮਸਲੀਨ ਆਈ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਦਾਸ ਬ੍ਰਾਂਡ ਦੀ ਹੈਗੀ ਹੈ ਜੀ ਮਸਲੀਨ। ਇਹ ਵੀ ਸਾਰੀ ਜਿਹੜੀ ਕੱਟ ਰਹੇਗੀ ਮਸਲੀਨ ਦੀ, ਢਾਈ ਤੋਂ ਪਲੱਸ ਰਹੇਗੀ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਆਏ ਨੇ, ਜਿੱਦਾਂ ਇਹ ਵਾਲਾ ਹੈ ਜੀ ਕਲਰ ਸ਼ਰਟ ਪੀਸ ਹੈ, ਬਲੈਕ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੜੇ ਕਲਰ ਆਏ ਨੇ ਇਹਦੇ ਵਿੱਚ ਜੀ ਆਪਣੇ ਕੋਲੇ। ਨੈਕਸਟ ਦੇ ਜਿਹੜਾ ਕਲਰ ਹੈ ਜੀ, ਲਾਈਟ ਮਹਿੰਦੀ ਸ਼ੇਡ ਹੈ, ਇਹਦੇ ਨਾਲ ਆਫ ਵਾਈਟ ਜਾਂ ਲਾਈਟ ਮਹਿੰਦੀ ਬਾਟਮ ਹੀ ਤੁਸੀਂ ਪਾ ਸਕਦੇ ਹੋ। ਨੈਕਸਟ ਹੈ ਰੈੱਡ, ਇਹਦੇ ਵਿੱਚ ਤੁਹਾਨੂੰ ਇੱਕ ਸ਼ਰਟ ਪੀਸ, ਇੱਕ ਪੂਰਾ ਸੂਟ ਮਿਲ ਜੇਗਾ ਜੀ। ਰੈੱਡ ਬਲੱਡ ਕਲਰ ਹੈ, ਜ਼ਿਆਦਾ ਪਿਓਰ ਰੈੱਡ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ, ਕਲਰ ਧਿਆਨ ਨਾਲ ਵੇਖੋ ਕਿੰਨਾ ਸੋਹਣਾ ਕਲਰ ਹੈ। ਜਿਹੜਾ ਇਹਦਾ ਬੇਸ ਕਲਰ ਹੈ ਜੀ ਆਫ ਵਾਈਟ ਹੈ, ਵਿੱਚ ਜਿਹੜੇ ਇਹਦੇ ਫਲਾਵਰ ਬਣੇ ਹੋਏ ਨੇ ਜੀ, ਪ੍ਰਿੰਟਿੰਗ ਬਣੀ ਹੋਈ ਹੈ। ਅੱਜ ਕੱਲ੍ਹ ਇਹਨਾਂ ਪ੍ਰਿੰਟਾਂ ਦਾ ਹੀ ਟ੍ਰੈਂਡ ਹੈ। ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਜਿਹੜੇ ਕਿ ਇਹ ਕੱਟ ਪੀਸ ਨੇ ਜਿਹੜੇ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਨੈਕਸਟ ਪੀਚ ਕਲਰ ਦੇ ਬੇਸ ਦੇ ਉੱਤੇ ਹੈ ਜੀ, ਪੀਚ ਕਲਰ ਦਾ ਬੇਸ ਹੈ, ਫਲਾਵਰ ਪ੍ਰਿੰਟ ਬਣਿਆ ਹੋਇਆ ਉੱਪਰ। ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਜੀ, ਦੋ ਸੌ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਸੂਟ ਰਹਿਣਗੇ ਜੀ। ਨੈਕਸਟ ਪ੍ਰਿੰਟ ਦੇਖੋ, ਨੇਵੀ ਬਲੂ ਦੇ ਉੱਪਰ ਪ੍ਰਿੰਟ ਬਣਿਆ ਹੋਇਆ ਜੀ। ਨੇਵੀ ਬਲੂ ਬੇਸ ਹੈ ਜੀ ਇਹਦਾ, ਉੱਪਰ ਕਲਰਫੁਲ ਜਿਹੜੇ ਫਲਾਵਰ ਬਣੇ ਹੋਏ ਨੇ ਪਿੰਕ ਦੇ ਨਾਲ। ਦੋ ਸੌ ਰੁਪਏ ਮੀਟਰ ਇਹਦਾ ਪ੍ਰਾਈਸ ਹੈ ਜੀ। ਨੈਕਸਟ ਜਿਹੜਾ ਮਤਲਬ ਸਟੱਫ ਹੈ ਜੀ, ਹੈ ਵੀ ਮਸਲੀਨ ਦੇ ਉੱਪਰ ਹੀ ਹੈ, ਪਰ ਇਹਦੇ ਵਿੱਚ ਸ਼ਿਮਰ ਦੀ ਤਰ੍ਹਾਂ ਸ਼ਾਈਨਿੰਗ ਹੈ ਜੀ। ਸ਼ਿਮਰ ਮਸਲੀਨ ਹੈ ਜੀ, ਕਲਰ ਹੈਗਾ ਮੋਰ ਪੰਖੀਆ। ਇਹ ਵੀ ਪੂਰੇ ਸੂਟ ਦਾ ਸਟੱਫ ਮਿਲ ਜਾਏਗਾ ਤੁਹਾਨੂੰ। ਮੋਰ ਪੰਖੀਆ ਇਹਦਾ ਬੇਸ ਹੈ ਜੀ, ਕੱਟ ਪੀਸਾਂ ਦੇ ਵਿੱਚ ਆਪਣੇ ਕੋਲ ਇਹ ਆਇਆ। ਪਿਓਰ ਵਾਲੀ ਮਸਲੀਨ ਹੈ ਜੀ, ਦਾਸ ਬ੍ਰਾਂਡ ਦੀ ਹੈ।
ਨੈਕਸਟ ਦੇਖੋ ਜੀ, ਆਫ ਵਾਈਟ ਦੇ ਵਿੱਚ ਮਹਿਰੂਨ ਕਲਰ ਦੇ ਫਲਾਵਰ ਬਣੇ ਹੋਏ ਨੇ ਤੇ ਆਫ ਵਾਈਟ ਦੇ ਥੋੜਾ ਜਿਹਾ ਡਾਰਕ ਕਲਰ ਦੇ, ਸਕਿਨ ਜਿਹੇ ਕਲਰ ਦੇ ਫਲਾਵਰ ਬਣੇ ਹੋਏ ਨੇ ਜੀ। ਬਹੁਤ ਸੋਹਣਾ ਕਲਰ ਹੈ। ਇਹ ਇਕੱਲਾ ਸ਼ਰਟ ਪੀਸ ਤੁਹਾਨੂੰ ਮਿਲ ਜੇਗਾ ਜੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹ ਨਾਲ ਬਾਟਮ ਲਗਾ ਸਕਦੇ ਹੋ। ਇਸ ਤੋਂ ਬਾਅਦ ਵਾਲਾ ਹੈਗਾ ਜੀ, ਆਫ ਵਾਈਟ ਬੇਸ ਦੇ ਉੱਤੇ ਹੈ। ਪ੍ਰਿੰਟਿੰਗ ਚੈੱਕ ਕਰੋ ਜੀ, ਇਹ ਪ੍ਰਿੰਟਿੰਗ ਹੈ ਜਿਹੜੀ ਕੁੜਤਿਆਂ ਦੇ ਵਿੱਚ ਵੀ ਆ ਰਹੀ ਹੈ, ਇਹੀ ਕੋਟ ਸੈੱਟ ਦੇ ਵਿੱਚ ਵੀ ਆ ਰਹੀ ਹੈ। ਇਸ ਤੋਂ ਬਾਅਦ ਹੈਗਾ ਜੀ ਬਲੈਕ ਕਲਰ। ਬਲੈਕ ਕਲਰ ਤੁਸੀਂ ਦੇਖ ਸਕਦੇ ਹੋ, ਬਲੈਕ ਕਲਰ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਕੱਲਾ ਸ਼ਰਟ ਪੀਸ ਤੁਹਾਨੂੰ ਮਿਲ ਜੇਗਾ ਜੀ, ਇਹ ਮਸਲੀਨ ਦਾ ਸ਼ਰਟ ਹੈ ਜੀ ਕੱਲਾ। ਇਸ ਤੋਂ ਬਾਅਦ ਵਾਲਾ ਜਿਹੜਾ ਸੂਟ ਹੈ ਜੀ, ਤੁਹਾਨੂੰ ਪੂਰਾ ਸੂਟ ਮਿਲ ਜੇਗਾ ਜੀ। ਇਹ ਪੰਜ ਮੀਟਰ ਦੀ ਕੱਟ ਵਿੱਚ ਤੁਹਾਨੂੰ ਸੂਟ ਮਿਲ ਜੇਗਾ ਜੀ। ਪਿਓਰ ਮਸਲੀਨ ਹੈ, ਲਾਈਨਿੰਗ ਦਾ ਕੋਈ ਇਸ਼ੂ ਨਹੀਂ ਹੈ ਜੀ, ਵਿਦਆਊਟ ਲਾਈਨਿੰਗ ਵੀ ਇਹ ਮਸਲੀਨ ਬਣ ਜੇਗੀ। ਸੌਫਟ ਸਟੱਫ ਹੈ ਜੀ ਬਹੁਤ, ਤੁਸੀਂ ਵੇਅਰ ਕਰ ਸਕਦੇ ਹੋ ਚੰਗੀ ਤਰ੍ਹਾਂ ਇਹਨੂੰ ਆਪਣਾ ਜਿਹੜਾ ਬਣਾ ਕੇ ਡਿਜ਼ਾਈਨਰ ਪੀਸ, ਲੈਸਾਂ ਵਗੈਰਾ ਲਗਾ ਕੇ ਜੀ, ਬਹੁਤ ਸੋਹਣਾ ਇਹ ਪੀਸ ਬਣ ਕੇ ਤਿਆਰ ਹੋਣਗੇ। ਇਸ ਤੋਂ ਬਾਅਦ ਹੈਗਾ ਜੀ ਆਪਣਾ ਗਾਜਰੀ ਜੀ ਟੋਨ ਦੇ ਉੱਪਰ ਹੈ ਜੀ। ਵੀਡੀਓ ਦੇ ਵਿੱਚ ਥੋੜਾ ਬ੍ਰਾਈਟ ਆ ਰਿਹਾ ਹੈ। ਗਾਜਰੀ ਦੀ ਟੋਨ ਦੇ ਵਿੱਚ ਇਹ ਰਹਿਣਗੇ ਜੀ ਆਪਣੇ ਜਿਹੜੇ ਕੱਟ ਪੀਸ ਦਾ ਇਹਦਾ ਕਲਰ ਹੈ ਜੀ, ਗਾਜਰੀ ਟੋਨ ਦੇ ਉੱਤੇ ਆ, ਪ੍ਰਿੰਟਿੰਗ ਬਲੈਕ ਵਾਲੀ ਇਹ ਹੈ। ਬਲੈਕ ਕਲਰ ਦੇ ਵਿੱਚ ਵੀ ਸੇਮ ਪ੍ਰਿੰਟ ਹੈ ਜੀ ਤੇ ਇਹਦੇ ਵਿੱਚ ਵੀ ਆਇਆ। ਦੇਖੋ, ਬਹੁਤ ਸੋਹਣੇ ਸੋਹਣੇ ਜਿਹੜੇ ਕੀ ਕਲਰ ਨੇ। ਬਲੈਕ ਵਾਲੀ ਤੇ ਗਾਜਰੀ ਵਾਲੀ ਸੇਮ ਪ੍ਰਿੰਟਿੰਗ ਹੈ ਜੀ। ਦੇਖੋ, ਬਹੁਤ ਸੋਹਣੇ ਕਲਰ ਤੇ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਆਇਆ ਜੀ ਕੱਟ ਪੀਸਾਂ ਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਕੱਟ ਪੀਸ ਦਿਖਾਏ ਨੇ ਜੀ, ਸਾਰੇ ਰਹਿਣਗੇ ਜੀ ਮਸਲੀਨ ਦੇ ਤੇ ਚਨੌਨ ਦੇ ਰਹਿਣਗੇ। ਬਹੁਤ ਸੋਹਣੇ ਸੋਹਣੇ ਸਟੱਫ ਦੇ ਉੱਪਰ ਆਪਾਂ ਦਾਸ ਬ੍ਰਾਂਡ ਹੈ ਜੀ ਸਾਰਾ, ਦਾਸ ਬ੍ਰਾਂਡ ਦੀ ਮਸਲੀਨ ਹੈ, ਦਾਸ ਬ੍ਰਾਂਡ ਦੀ ਹੀ ਚਨੌਨ ਹੈ ਤੇ ਬਹੁਤ ਸੋਹਣਾ ਸਟੱਫ ਹੈ ਜੀ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਮੇਰੇ ਨੰਬਰ ਤੇ WhatsApp ਮੇਰੇ ਨੰਬਰ ਤੇ ਮੇਰੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਨੰਬਰ ਮੇਰਾ ਵੀਡੀਓ ਦੇ ਵਿੱਚ ਵੀ ਚੱਲ ਰਿਹਾ ਹੈ। ਔਰ ਕੋਈ ਵੀ ਕੁਐਸਚਨਿੰਗ ਹੈ, ਕੋਈ ਵੀ ਕੋਈ ਵੀ ਭੈਣ ਕੋਈ ਕੁਐਸਚਨ ਪੁੱਟ ਕਰਨਾ ਚਾਹੁੰਦੀ ਹੈ ਰੇਟ ਦੇ ਬਾਰੇ ਜਾਂ ਫਿਰ ਡਿਜ਼ਾਈਨ ਦੇ ਬਾਰੇ ਜਾਂ ਫਿਰ ਸਪੈਸ਼ਲ ਪਰਸਨਲੀ ਪਿਕ ਮੰਗਾਉਣਾ ਚਾਹੁੰਦੀ ਹੈ, ਉਹ ਵੀ ਅਸੀਂ ਸੈਂਡ ਕਰ ਦਾਂਗੇ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।